ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 10 ਚੇਤ ਸ਼ਹਿਨਸ਼ਾਹੀ ਸੰਮਤ 1, Krishan Lal De Ghar Pind Sardari Chhamb. ਗੋਦਾਵਰੀ ਕਹੇ ਘੜੀ ਪਲ ਵੇਲਾ ਸੋਹੇ ਵਕਤ, ਵਿਅਕਤੀ ਦੇਵੇ ਵਡਿਆਈਆ। ਦਇਆ ਕਮਾਏ ਵਾਲੀ ਜਗਤ, ਜਾਗਦੀ ਜੋਤ ਕਰੇ ਰੁਸ਼ਨਾਈਆ। ਭਗਤ ਉਧਾਰੇ ਪ੍ਰੇਮ ਭਾਉ ਭਗਤ, ਭਾਵਨਾ ਪੂਰ ਕਰਾਈਆ। ਜੋਤ ਸਰੂਪ ਖੇਲੇ ਖੇਲ, ਅਰਸ਼ ਤੋਂ ਉੱਤੇ ਆ ਕੇ ਫਰਸ਼, ਅਚਰਜ ਕਾਰ ਕਮਾਈਆ। ਪਿਛਲੀ ਮੇਟੇ ਮੇਰੀ ਹਰਸ, ਅੱਗੇ ਕਰੇ ਤਰਸ, ਦਰਸ ਇੱਕ ਦਰਸਾਈਆ। ਗੁਰਮੁਖਾਂ ਦੀ ਮੇਟੇ ਭਟਕ, ਸ੍ਰਿਸ਼ਟੀ ਤੇ ਚੜ੍ਹੇ ਕਟਕ, ਅਟਕ ਪਾਰ ਦਏ ਦੁਹਾਈਆ। ਰੌਲਾ ਪਾਉਣ ਮਸੂਦੀ ਖਟਕ, ਫਰੀਦੀ ਉਰਗਜ਼ਈ ਨਾਲ ਮਿਲਾਈਆ। ਉਧਰੋਂ ਗੋਦਾਵਰੀ ਦੇ ਕੰਢੇ ਭਗਤਾਂ ਮਿਲੇ ਸਾਚੀ ਵਸਤ, ਦਸਤ ਬਦਸਤ ਹੱਥ ਫੜਾਈਆ। ਇੱਕੋ ਦੇ ਹੋ ਜਾਓ ਚਰਨ ਪ੍ਰਸਤ, ਦੂਜਾ ਇਸ਼ਟ ਨਾ ਕੋਈ ਮਨਾਈਆ। ਇੱਕ ਦੂਜੇ ਨਾਲ ਕੋਈ ਨਾ ਕਰਿਓ ਹਸਦ, ਪ੍ਰੇਮ ਪ੍ਰੀਤੀ ਨਾਤਾ ਲੈਣਾ ਜੁੜਾਈਆ। ਭਗਤਾਂ ਦਾ ਬਣਾ ਕੇ ਵਫਦ, ਸਾਚਾ ਹੁਕਮ ਲੈਣਾ ਪ੍ਰਗਟਾਈਆ। ਪੁਰਖ ਅਕਾਲ ਬਣ ਕੇ ਕਰੇ ਮਦਦ, ਮਦਦਗਾਰ ਗੁਰਮੁਖ ਆਪਣੇ ਲੈਣੇ ਬਣਾਈਆ। ਕੁਛ ਲੇਖਾ ਲੇਖ ਬਦਕ, ਦੂਜਾ ਯਾਰ ਉਸ ਦਾ ਉਸ ਦੇ ਨਾਲ ਮਿਲਾਈਆ। ਗੌਤਮ ਦੀ ਅਜੇ ਬਾਕੀ ਪਈ ਉਥੇ ਕੁਛ ਰਸਦ, ਉਸ ਦਾ ਹਿੱਸਾ ਵੇਖ ਵਿਖਾਈਆ। ਜਿਨ੍ਹਾਂ ਗੁਰਮੁਖਾਂ ਨੇ ਝੱਲਿਆ ਗੋਬਿੰਦ ਨਾਲ ਕਸ਼ਟ, ਕੁਸ਼ਤੇ ਦੇ ਪੁਸ਼ਤੇ ਦਿੱਤੇ ਲਗਾਈਆ। ਉਹਨਾਂ ਦੀ ਖੋਲ੍ਹਣੀ ਦ੍ਰਿਸ਼ਟ ਦਇਆ ਦੇਣੀ ਕਮਾਈਆ। ਰਾਜ ਨਰੈਣ ਲਾਲ ਸਿੰਘ ਪਿਛਲਾ ਲੇਖਾ ਬਾਕੀ ਅਜੇ ਰਾਮ ਵਾਲਾ ਵਿਸ਼ਿਸ਼ਟ, ਉਹ ਵੀ ਪੂਰੇ ਉੱਥੇ ਕਰਾਈਆ। ਜਿਸ ਚੰਦ ਨੇ ਕੂੜੀ ਆਸ਼ਾ ਕਰੀ ਸੀ ਅਹੱਲਿਆ ਨਾਲ ਗ੍ਰਸਤ, ਉਸ ਦਾ ਲਹਿਣਾ ਖੋਜ ਖੁਜਾਈਆ। ਮਹੀਵਾਲ ਨੇ ਮਰਨ ਲੱਗਿਆਂ ਯਾਦ ਕੀਤਾ ਸੀ ਇਸ਼ਕ, ਉਸ ਇਸ਼ਕ ਦਾ ਤਿਲਕ ਲੱਛੂ ਦੇਣਾ ਲਗਾਈਆ। ਜਿਨ੍ਹਾਂ ਦੀ ਬਾਕੀ ਹੋਰ ਲਿਸਟ ਹੌਲੀ ਹੌਲੀ ਦੇਵੇ ਸਮਝਾਈਆ। ਜਿਹੜੇ ਗੋਬਿੰਦ ਕੋਲੋਂ ਪਿੱਛਾ ਛੁਡਾ ਕੇ ਗਏ ਸੀ ਖਿਸਕ, ਤਿੰਨ ਉਹ ਵੀ ਨਾਲ ਰਲਾਈਆ। ਇੱਕ ਬਹੁਤਾ ਹੁੰਦਾ ਸੀ ਨਿੰਦਕ, ਚਾਰ ਕੁੰਟ ਘਰ ਘਰ ਕਰਦਾ ਰਿਹਾ ਸ਼ਨਵਾਈਆ। ਕਿਉਂ ਉਹ ਨਿੰਦਿਆ ਵਿੱਚ ਗੋਬਿੰਦ ਗਾਉਂਦਾ, ਗੋਬਿੰਦ ਦੇ ਗਾਉਣ ਨਾਲ ਉਸ ਦੀ ਖੋਲ੍ਹਣੀ ਦ੍ਰਿਸ਼ਟ, ਦਇਆ ਦੇਣੀ ਕਮਾਈਆ। ਇੱਕ ਜੋੜੀ ਉਹ ਜਿਸ ਅਨੰਦਪੁਰ ਆ ਕੇ ਗੋਬਿੰਦ ਦੇ ਕੋਲ ਨੂੰ ਇੱਕ ਜੋੜੀ ਉਹ ਜਿਸ ਅਨੰਦਪੁਰ ਆ ਕੇ ਗੋਬਿੰਦ ਦੇ ਕੋਲ 9 ਹੱਥ ਦੂਰ ਭੋਗਿਆ ਸੀ ਗ੍ਰਸਥ, ਸਜ਼ਾ ਦੀ ਬਜਾਏ ਉਹਨਾਂ ਦਾ ਗੁਪਤ ਲੇਖਾ ਦੇਣਾ ਮੁਕਾਈਆ।
ਜਿਨ੍ਹਾਂ ਦੇ ਅੰਦਰ ਪ੍ਰੇਮ ਦੀ ਧਾਰ ਰਹੀ ਰਿਸਕ, ਬੂੰਦ ਸਵੰਤੀ ਦੇਣੀ ਚਵਾਈਆ। ਜੇ ਗੁਰਮੁਖੋ ਕੁਕਰਮ ਕਰਕੇ ਕਹੋ ਇਹਦੇ ਕੋਲ ਨਹੀਂ ਸਾਡੀ ਲਿਸਟ, ਇਹ ਵੀ ਤੁਹਾਡੀ ਭੁੱਲ ਜੋ ਅਭੁੱਲ ਨੂੰ ਰਹੇ ਭੁਲਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਦੇਵਨ ਹਾਰਾ ਸਾਚਾ ਦਾਨ, ਦਾਨੀ ਦਇਆਵਾਨ ਅਖਵਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।